ਜੇ ਕਿਤੇ ਹੰਕਾਰ ਹੋਵੇ ਨਾ ਇਹਨਾਂ ਚੀਜ਼ਾਂ ਦਾ ਕਿ ਮਾਇਆ ਬਹੁਤ ਆ ਮੇਰੇ ਕੋਲ ਤਾਂ ਮੈਨੂੰ ਲੋੜ ਨਹੀਂ, ਆ ਤੁਹਾਡੇ ਨੇੜੇ ਹੀ ਹੈ ਇੱਕ ਗੇੜਾ ਮਨੁੱਖਤਾ ਦੀ ਸੇਵਾ, ਉੱਥੇ ਮਾਰਿਆ ਆਇਆ ਕਰੋ ਜਾ ਕੇ ਗੇੜਾ। ਉੱਥੇ ਜ਼ਿਆਦਾਤਰ ਉਹ ਲੋਕ ਨੇ ਜਿਹੜੇ ਕਰੋੜਾਂਪਤੀ ਸੀ ਤੇ ਉਹਨਾਂ ਨੂੰ ਪੁੱਛਦਾ ਕੋਈ ਨਹੀਂ। ਉਹ ਕਹਿ ਦਿੰਦੇ ਆ ਕਿ ਆ ਮੇਰਾ ਕਰੋੜਾਂ ਰੁਪਈਆ ਲੈ ਲਓ, ਪਰ ਕੋਈ ਆਪਣਾ ਬਣ ਜਾਓ ਮੇਰਾ, ਕੋਈ ਮੇਰੇ ਕੋਲੇ ਬਹਿ ਜਾਓ। ਇਹ ਮੈਂ ਕਰੋੜਾਂ ਨੂੰ ਅੱਗ ਲਾਉਣੀ ਆ, ਮੈਂ ਇਹਨਾਂ ਦਾ ਕੀ ਕਰਨਾ, ਲੈ ਜਾਓ ਇਹ ਸਾਰਾ। ਆਪਣਾ ਭਾਵ ਹੈ। ਇਹ ਗੁਰੂ ਨਾਨਕ ਸਾਹਿਬ ਦੀ ਕਰਾਮਾਤ ਹੈ। ਇੰਨੇ ਬੰਦਿਆਂ ਦਾ ਇਕੱਠੇ ਬਹਿਣਾ ਇਹ ਕਰਾਮਾਤ ਤੋਂ ਘੱਟ ਨਹੀਂ। ਇਹ ਦਇਆ ਸਾਡੇ ਉੱਤੇ ਕੌਣ ਕਰਦਾ ਪਿਆ?